ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਦੀਵਾਲੀ ਦੇ ਦਿਨ ਆ ਗਏ ਨੇੜੇ, ਤਾਂ ਦੀਵਾਲੀ ਦੀਆਂ ਸਫਾਈਆਂ ਕਰਨੀਆਂ ਕਰਤੀਆਂ ਸ਼ੁਰੂ। ਤੇ ਸ਼ੁਰੂਆਤ ਕੀਤੀ ਆਪਾਂ ਪੱਖਿਆਂ ਤੋਂ। ਤਾਂ ਪੱਖਾ ਆਪਾਂ ਜੋ ਪਹਿਲਾਂ ਸ਼ੁਰੂਆਤ ਕੀਤਾ ਵਰਾਂਡੇ ਵਾਲਾ ਸਾਫ਼ ਕਰਨਾ, ਤੇ ਇਸ ਪੱਖੇ ਤੇ ਮਿੱਟੀ ਬਹੁਤ ਜ਼ਿਆਦਾ ਜੰਮੀ ਹੋਈ ਆ, ਤੇ ਜਿਹਦੇ ਕਰਕੇ ਆਪਾਂ ਨੂੰ ਕਾਫੀ ਜਦੋਜਹਿਦ ਕਰਨੀ ਪੈਣੀ ਹੈ ਇਹਦੇ ਨਾਲ। ਇਹ ਪੱਖਾ ਸਾਫ਼ ਕਰਨ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਅੰਦਰਲੇ ਪੱਖੇ ਸਾਫ਼ ਕਰਨ। ਤਾਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਸ ਤੋਂ ਬਾਅਦ ਅੰਦਰ ਜਾਵਾਂਗੇ। ਤਾਂ ਪੱਖਾ ਦੇਖ ਸਕਦੇ ਹੋ, ਕਾਫੀ ਵਧੀਆ ਸਾਫ਼ ਹੋ ਗਿਆ, ਜੋ ਕਿ ਪਹਿਲਾਂ ਨੋਰਮਲ ਕੱਪੜੇ ਨਾਲ ਆਪਾਂ ਕੀਤਾ, ਉਸ ਤੋਂ ਬਾਅਦ ਪਾਣੀ ਮਾਰ ਕੇ ਤੇ ਕੱਪੜਾ ਆਪਾਂ ਉਹਦੇ ਤੇ ਸੁੱਕਾ ਮਾਰਿਆ ਤੇ ਕਾਫੀ ਵਧੀਆ ਹੋ ਗਿਆ। ਤੇ ਹੁਣ ਚੱਲਦੇ ਹਾਂ ਲੋਬੀ 'ਚ। ਤਾਂ ਲੋਬੀ ਵਾਲੇ ਪੱਖੇ ਤੇ ਵੀ ਮਿੱਟੀ ਕਾਫੀ ਜ਼ਿਆਦਾ ਜੰਮੀ ਹੋਈ ਆ, ਤਾਂ ਇਹਨੂੰ ਵੀ ਕਰਦੇ ਹਾਂ ਸਾਫ਼। ਇਹ ਸਾਫ਼ ਕਰਨ ਤੋਂ ਬਾਅਦ ਕਰਾਂਗੇ ਆਪਾਂ ਕਮਰਿਆਂ ਦੇ ਪੱਖੇ ਸਾਫ਼। ਤੇ ਚੰਗੀ ਤਰ੍ਹਾਂ ਅੱਜ ਆਪਾਂ ਇਹਨਾਂ ਦੀ ਸਾਫ਼ ਸਫਾਈ ਕਰਾਂਗੇ, ਕਿਉਂਕਿ ਦੀਵਾਲੀ ਦੇ ਚਾਰ ਜਾਂ ਪੰਜ ਦਿਨ ਹੀ ਬਾਕੀ ਰਹਿ ਗਿਆ, ਤੇ ਜਮਾਂ ਵੀ ਆਪਾਂ ਮਿੱਟੀ ਇਹਦੇ ਤੇ ਰਹਿਣ ਨਹੀਂ ਦੇਣੀ, ਕਿਉਂਕਿ ਦੀਵਾਲੀ ਦੀ ਖੁਸ਼ੀ ਦੇ ਵਿੱਚ ਸਾਰੇ ਲੋਕ ਹੀ ਸਫਾਈਆਂ ਕਰਦੇ ਆ, ਤਾਂ ਆਪਾਂ ਵੀ ਸਫਾਈ ਕਰਨੀ ਸ਼ੁਰੂ ਕਰਤੀ। ਤਾਂ ਹੁਣ ਆ ਗਿਆ ਆਪਾਂ ਇੱਧਰ ਕਮਰੇ ਦੇ ਵਿੱਚ, ਤੇ ਕਮਰੇ ਵਾਲੇ ਪੱਖੇ ਦੇ ਉੱਪਰ ਮਿੱਟੀ ਜੋ ਘੱਟ ਆ, ਪਰ ਫਿਰ ਵੀ ਆਪਾਂ ਇਹਨੂੰ ਬਹੁਤ ਚੰਗੀ ਤਰ੍ਹਾਂ ਸਾਫ਼ ਕਰਾਂਗੇ ਕਿ ਮਿੱਟੀ ਕੋਈ ਵੀ ਨਾਲ ਰਹਿ ਨਾ ਜਾਏ। ਤਾਂ ਸਾਫ਼ ਵਧੀਆ ਹੋਣਾ ਸ਼ੁਰੂ ਹੋ ਗਿਆ ਪੱਖਾ। ਇਹਦੇ ਉੱਪਰ ਆਪਾਂ ਮਾਰਾਂਗੇ ਪਾਣੀ। ਤੇ ਹੁਣ ਆਪਾਂ ਇੱਧਰ ਆ ਗਏ ਦੂਸਰੇ ਕਮਰੇ 'ਚ, ਤੇ ਪਰ ਇਸ ਪੱਖੇ ਦਾ ਵਿੰਗਾ ਆ, ਤੇ ਇਹਨੂੰ ਵੀ ਕਰਦੇ ਆ ਸਾਫ਼। ਸਾਫ਼ ਕਰਨ ਤੋਂ ਬਾਅਦ ਆਪਾਂ ਇਹਦੇ ਤੇ ਪਾਣੀ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਪੂਰੇ ਚਿੱਟੇ ਕੱਢ ਦੇਣਾ ਪੱਖੇ ਅੱਜ ਆਪਾਂ, ਕਿਉਂਕਿ ਪੂਰਾ ਸਾਲ ਉਸ ਤੋਂ ਬਾਅਦ ਹੱਥ ਵੱਜਣਾ ਨਹੀਂ ਪੱਖਿਆਂ ਨੂੰ, ਤਾਂ ਇਸ ਕਰਕੇ ਅੱਜ ਹੀ ਆਪਾਂ ਜੋ ਵੀ ਕਸਰਾਂ ਹੈਗੀਆਂ ਕੱਢ ਦੇਣੀਆਂ ਆ। ਤੇ ਕਾਫੀ ਵਧੀਆ ਪੱਖਾ ਸਾਫ਼ ਹੋ ਗਿਆ। ਤੇ ਹੁਣ ਆਪਾਂ ਉਤਰਦੇ ਹਾਂ ਥੱਲੇ। ਥੱਲੇ ਉਤਰ ਕੇ ਅੱਗੇ ਜੋ ਆਪਣਾ ਏਸੀ ਰੂਮ ਦੇ ਵਿੱਚ ਏਸੀ ਲੱਗਿਆ, ਤੇ ਉਹਨੂੰ ਵੀ ਕਰਦੇ ਹਾਂ ਸਾਫ਼। ਤਾਂ ਪੌੜੀ ਆਪਾਂ ਕਰ ਲਈ ਏਸੀ ਦੇ ਲਾਗੇ ਤੇ ਚੜ੍ਹ ਕੇ ਪੌੜੀ ਦੇ ਉੱਪਰ, ਤੇ ਹੁਣ ਕਰਦੇ ਹਾਂ ਏਸੀ ਸਾਫ਼। ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਨ ਤੋਂ ਬਾਅਦ ਇਹਦੇ ਤੇ ਪਾ ਦਾਂਗੇ ਆਪਾਂ ਕਵਰ, ਜੋ ਕਿ ਅੱਜ ਹੀ ਆਪਾਂ ਨੇ ਨਵਾਂ ਕਵਰ ਲਿਆ ਆ। ਤੇ ਦੇਖ ਸਕਦੇ ਹੋ, ਕਾਫੀ ਵਧੀਆ ਤਰੀਕੇ ਨਾਲ ਏਸੀ ਆਪਾਂ ਸਾਫ਼ ਕਰਕੇ ਰੱਖਣਾ ਹੈ, ਕਿਉਂਕਿ ਉਸ ਤੋਂ ਬਾਅਦ ਆਪਾਂ ਆਉਂਦੀਆਂ ਗਰਮੀਆਂ 'ਚ ਏਸੀ ਔਨ ਕਰਨਾ ਹੈ। ਤੇ ਥੋੜ੍ਹੀ ਵੀ ਮਿੱਟੀ ਆਪਾਂ ਰਹਿਣ ਨਹੀਂ ਦੇਣੀ। ਤਾਂ ਏਸੀ ਵੀ ਆਪਣਾ ਤਕਰੀਬਨ ਹੋ ਗਿਆ ਸਾਫ਼। ਇੱਧਰ ਆਪਾਂ ਏਸੀ ਸਾਫ਼ ਕੀਤਾ ਆ, ਪੱਖਾ ਕੀਤਾ ਆ। ਪੱਖੇ ਆਪਾਂ ਘਰ ਦੇ ਜਿੰਨੇ ਵੀ ਹੈਗੇ ਆ, ਸਾਰੇ ਸਾਫ਼ ਕੀਤੇ ਆ। ਇਹ ਲੋਬੀ ਵਾਲਾ ਆ ਗਿਆ ਤੇ ਇੱਧਰ ਇੱਕ ਹੋਰ ਕਮਰੇ ਵਾਲਾ ਪੱਖਾ ਆ ਗਿਆ। ਬਹੁਤ ਵਧੀਆ ਆਪਾਂ ਸਾਫ਼ ਕਰਤੇ। ਇੱਧਰ ਕਿਚਨ ਵਾਲਾ ਤੇ ਬਾਹਰ ਵਰਾਂਡੇ ਵਾਲਾ, ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ ਪੱਖੇ ਸਾਫ਼ ਕਰਨ ਦੀ। ਤਾਂ ਇਹ ਥੋੜ੍ਹਾ ਹਾਲੇ ਵੀ ਮੈਲਾ ਆ, ਕਿਉਂਕਿ ਇਹ ਬਾਹਰ ਆ ਤੇ ਬਾਹਰ ਹਨੇਰ ਨੂਰ ਆਉਂਦੇ ਆ, ਤੇ ਜਿਹਦੇ ਕਰਕੇ ਧੂੜ ਮਿੱਟੀ ਬਹੁਤ ਹੀ ਜ਼ਿਆਦਾ ਇਹਦੇ ਤੇ ਪੈ ਗਈ ਆ। ਤੇ ਇਹ ਸਫਾਈਆਂ ਦੀਵਾਲੀ ਦੀਆਂ ਹੋ ਰਹੀਆਂ ਆ। ਤੇ ਇੱਕ ਵਾਰ ਐਡਵਾਂਸ ਤੋਂ ਆਪਣੇ ਵੱਲੋਂ ਸਾਰੀ ਫੈਮਿਲੀ ਨੂੰ, ਜੋ ਵੀ ਆਪਣੇ ਨਾਲ ਜੁੜੀ ਹੈ ਯੂਟਿਊਬ ਫੈਮਿਲੀ, ਉਹਨਾਂ ਨੂੰ ਹੈਪੀ ਦੀਵਾਲੀ। ਤੇ ਵਾਹਿਗੁਰੂ ਸਾਰਿਆਂ ਦੀ ਦੀਵਾਲੀ ਬਹੁਤ ਹੀ ਵਧੀਆ ਲੈ ਕੇ ਆਵੇ।